ਅਯੁੱਧਿਆ ਦੇ ਸ਼੍ਰੀ ਰਾਮ ਮੰਦਿਰ ਵਿਖੇ 22 ਜਨਵਰੀ ਨੂੰ ਹੋਣ ਵਾਲੇ ਸਮਾਗਮ ਦੇ ਸਬੰਧ ਵਿੱਚ ਪੂਰੇ ਭਾਰਤ ਵਿੱਚ ਵੱਖ-ਵੱਖ ਤਰ੍ਹਾਂ ਦੇ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਹਨ, ਜਿਸ ਦੇ ਹਿੱਸੇ ਵਜੋਂ ਕਪੂਰਥਲਾ ਵਿਖੇ ਵੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ।
खुशी और हर्ष का ये मौका है कि जब कपूरथला वासी ही नहीं, पंजाब निवासी, भारत निवासी और भारत के बाहर भी जहां जहां विदेश में भारतवासी बसे हुए हैं, प्रभु राम जी के मंदिर की जो स्थापना हो रही है और बहुत लंबे समय से ये जो हिंदवासियों की मांग थी, वो पूरी हुई है। आज उस खुशी के अवसर पर मैं सारे कपूरथला निवासियों को, पूरे पंजाब निवासियों को पहले तो अपनी तरफ से और जिला प्रशासन की तरफ से बधाई देता हूं। और जहां इस शोभा यात्रा में शामिल होकर मुझे बहुत खुशी हो रही है और मैं उस प्रभु राम जी के पास ये बेनती करता हूं कि वो अपनी कृपा सबके ऊपर इसी तरह से बनाए रखें।
ਕੀ ਕਹਿਣਾ ਚਾਹੋਗੇ, ਅੱਜ ਕਪੂਰਥਲਾ ਵੀ ਜਿਹੜਾ ਵਾ ਪੂਰਾ ਭਗਵੇ ਜਿਹੜੇ ਝੰਡਿਆਂ ਨਾਲ ਰੰਗਿਆ ਹੋਇਆ ਵਾ ਤੇ 22 ਤਰੀਕ ਨੂੰ ਪ੍ਰੋਗਰਾਮ ਵੀ ਆ, ਇਹ ਜਿਹੜੀ ਸ਼ੋਭਾ ਯਾਤਰਾ ਜਿਹੜੀ ਰੱਖੀ ਗਈ ਹੈ, ਕੀ ਰੂਟ ਕੀ ਇਹਦਾ?
ਪਹਿਲਾਂ ਤਾਂ ਅੱਜ ਦੇ ਤੁਹਾਡੇ ਮਾਧਿਅਮ ਦੇ ਨਾਲ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਜੈ ਸ਼੍ਰੀ ਰਾਮ। ਇਹ ਜਿਹੜਾ ਅੱਜ ਦਾ ਦਿਹਾੜਾ, ਇਹ 496 ਸਾਲਾਂ ਤੋਂ ਬਾਅਦ ਅਤੇ ਲੱਖਾਂ ਹੀ ਰਾਮ ਭਗਤਾਂ ਦੇ ਬਲੀਦਾਨ ਤੋਂ ਬਾਅਦ ਸਾਨੂੰ ਇਹ ਅੱਜ ਦਿਨ ਦੇਖਣ ਨੂੰ ਮਿਲਿਆ ਵਾ ਤੇ ਇੱਕ ਇਤਿਹਾਸਿਕ ਦਿਨ ਆ। ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿੰਨੇ ਵੀ ਰਾਮ ਭਗਤ ਆ, ਉਹਨਾਂ ਨੇ ਬਹੁਤ ਲੰਬਾ ਸਮਾਂ ਇੰਤਜ਼ਾਰ ਕੀਤਾ। ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਸਾਨੂੰ ਇਹ ਰਾਮ ਲੱਲਾ ਜੀ ਜਿਹੜੇ ਆਪਣੇ ਉਹਨਾਂ ਦੀ ਜਨਮ ਸਥਲੀ ਆ, ਉੱਥੇ ਉਹਨਾਂ ਦੀ 22 ਤਰੀਕ ਦਾ ਉਹਨਾਂ ਦੀ ਮੂਰਤੀ ਹੋ ਰਹੀ ਆ, ਸਥਾਪਨਾ ਹੋ ਰਹੀ ਆ। ਤੇ ਮੈਂ ਅੱਜ ਕਪੂਰਥਲੇ ਦੇ ਵਿੱਚ ਉਸੇ ਉਪਲਕਸ਼ ਦੇ ਵਿੱਚ ਬਹੁਤ ਹੀ ਇੱਕ ਵੱਡਾ ਭਵਯ ਸ਼ੋਭਾ ਯਾਤਰਾ ਕੱਢੀ, ਜਿਸ ਦੇ ਵਿੱਚ ਹਰ ਇੱਕ ਹੀ ਰਾਜਨੀਤਿਕ, ਧਾਰਮਿਕ, ਸਮਾਜਿਕ, ਵੱਖ-ਵੱਖ ਧਰਮਾਂ ਦੇ ਹਰ ਇੱਕ ਜਾਤ ਦੇ ਲੋਕਾਂ ਨੇ ਉਹਦੇ ਵਿੱਚ ਹਿੱਸਾ ਲਿੱਤਾ ਹੈ। ਇੱਕ ਭਵਯ ਰੂਪ ਸ਼ੋਭਾ ਯਾਤਰਾ ਨੇ ਧਾਰਨ ਕੀਤਾ ਹੈ। ਤੇ 22 ਤਰੀਕ ਨੂੰ ਮੈਂ ਸਾਰਿਆਂ ਨੂੰ ਨਿਵੇਦਨ ਕਰੂੰਗਾ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੀਏ, ਦੁਕਾਨਾਂ ਦੇ ਵਿੱਚ, ਕਿਉਂਕਿ ਇਹ ਇੱਕ ਅਸੀਂ ਦੀਵਾਲੀ ਮਨਾਉਂਦੇ ਆ, ਇਹ ਕਿ ਇਹ ਮਹਾ ਦੀਵਾਲੀ ਆ। ਤੇ ਮੈਂ ਸਾਰਿਆਂ ਨੂੰ ਫਿਰ ਅਪੀਲ ਕਰੂੰਗਾ, ਇਸ ਦਿਨ ਨੂੰ ਅਸੀਂ ਇਤਿਹਾਸਿਕ ਬਣਾਈਏ ਅਤੇ ਇਸ ਦੇ ਭਾਗ ਦੇ ਹਿੱਸਾ ਲਈਏ।
ਦੀਪਕ ਜੀ, ਤੁਸੀਂ ਕੀ ਕਹੋਗੇ ਕਿ ਕਾਫੀ ਅੜਚਨਾਂ ਵੀ ਜਿਹੜੀਆਂ ਆਉਂਦੀਆਂ ਰਹੀਆਂ ਜਦੋਂ ਜਿਹੜੀਆਂ ਅਯੋਧਿਆ ਦੇ ਮਸਲੇ ਦੇ ਉੱਤੇ ਕਪੂਰਥਲੇ ਤੋਂ ਵੀ ਬੱਸਾਂ ਜਿਹੜੀਆਂ ਭਰ ਭਰ ਜਦੋਂ ਉਦੋਂ ਜਾਂਦੀਆਂ ਰਹੀਆਂ, ਕੀ ਕਹੋਗੇ?
ਮੈਂ ਤੇ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਦਾ ਜੈਕਾਰਾ ਲਾਵਾਂਗਾ।
ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਵਰਲਡ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਡਾ ਜਿਹੜੇ ਇੱਕ ਰਾਮਚੰਦਰ ਜੀ ਇੱਕ ਪਹਿਲੇ 14 ਸਾਲ ਬਨਵਾਸ ਕੱਟ ਕੇ ਅਯੋਧਿਆ ਚ ਆਏ ਸੀਗੇ ਤੇ ਉਸ ਤੋਂ ਬਾਅਦ 496 ਸਾਲ ਬਾਅਦ ਅੱਜ ਉਹ ਆਪਣੇ ਘਰ ਪਰਤ ਰਹੇ ਨੇ ਔਰ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਸਾਡੇ ਨੌਜਵਾਨ ਪੀੜ੍ਹੀ ਇਸ ਚੀਜ਼ ਨੂੰ ਦੇਖ ਚੁੱਕੀ ਹੈ ਕਿ ਇੱਥੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਜੋ ਨੌਜਵਾਨਾਂ ਦੀਆਂ, ਕੋਈ ਕਈ ਧੱਕੇ ਹੋਏ ਵਿਚਾਰਿਆਂ ਨਾਲ, ਕਈ ਇੱਥੇ ਲਾਸ਼ਾਂ ਪਈਆਂ ਰਹੀਆਂ, ਕਈਆਂ ਨੇ ਚੱਕੀਆਂ ਨਹੀਂ ਤੇ ਪਰਿਵਾਰ ਪਿੱਛੋਂ ਰੋਂਦੇ ਵੀ ਰਹੇ। ਤੇ ਅੱਜ ਉਹ ਸ਼੍ਰੀ ਰਾਮ ਨੇ ਆਪਣੇ ਆਸ਼ੀਰਵਾਦ ਦੇ ਨਾਲ ਉਹ ਸਾਨੂੰ ਅੱਜ ਜਿਹੜਾ ਦਿਨ ਦਿਖਾਇਆ ਵਾ, ਖੁਸ਼ੀਆਂ ਭਰਾ ਦਿਨ ਦਿਖਾਇਆ ਵਾ। ਅਸੀਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਅਸੀਂ ਅਪੀਲ ਕਰਦੇ ਹਾਂ ਕਿ 22 ਤਰੀਕ ਨੂੰ ਜਿਹੜਾ ਰਾਮ ਮੰਦਿਰ ਨਿਰਮਾਣ ਹੋ ਰਿਹਾ, ਸਾਰੇ ਪਰਿਵਾਰ ਆਪਣੇ ਦੀਵਾਲੀ ਦੀ ਤਰ੍ਹਾਂ ਉਹਨੂੰ ਮਨਾਉਣ, ਘਰੇ ਦੀਪਮਾਲਾ ਕਰਨ, ਬੱਚਿਆਂ ਨੂੰ ਰਾਮ ਜੀ ਦੀ ਜਿਹੜੀ ਪੂਰੀ ਰਾਮ ਲੀਲਾ ਵੀ ਆ, ਉਹ ਮਾੜਾ ਜਿਹਾ ਆਪਣੇ ਬੱਚਿਆਂ ਨੂੰ ਅੱਗੇ ਗਿਆਨ ਦੇਣ।
ਸਭ ਤੋਂ ਪਹਿਲਾਂ ਸਾਰੇ ਦੇਸ਼ ਨਿਵਾਸੀਆਂ ਨੂੰ, ਭਾਰਤ ਨਿਵਾਸੀਆਂ ਨੂੰ, ਆਲ ਵਰਲਡ ਨੂੰ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਬੜੇ ਖੁਸ਼ ਨਸੀਬ ਆ, ਅਸੀਂ ਯੂਥ ਬੜਾ ਖੁਸ਼ ਨਸੀਬ ਆ, ਸਾਡੇ ਛੋਟੇ ਛੋਟੇ ਬੱਚੇ ਬੜੇ ਖੁਸ਼ ਨਸੀਬ ਆ, ਇਹ ਦਿਨ ਦੇਖਣ ਉਹਨਾਂ ਨੂੰ ਮਿਲਿਆ। ਇਹ 550 ਸਾਲ ਬਾਅਦ ਜਿਹੜਾ ਸਾਨੂੰ ਦਿਨ ਦੇਖਣ ਲਈ ਮਿਲਿਆ, ਇਹ ਸਾਡੇ ਲਈ ਬੜੇ ਭਾਗਾਂ ਵਾਲਾ ਦਿਨ ਵਾ। ਇਸ ਲਈ ਇਸ ਆਹ ਜਿਹੜੀ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਵਾ, ਇਸੇ ਦਿਨ ਦਾ ਕਰਕੇ ਹੀ ਕੀਤਾ ਗਿਆ। ਔਰ 22 ਤਰੀਕ ਨੂੰ ਸਾਡੀ ਕੋਸ਼ਿਸ਼ ਹੋਏਗੀ ਕਿ ਇਸ ਤੋਂ ਵੀ ਵਧੀਆ ਪ੍ਰੋਗਰਾਮ ਜਿਹੜਾ ਅਸੀਂ ਜਿਹੜਾ ਲਿਖਿਆ ਹੋਇਆ ਵਾ, ਉਹਨੂੰ ਗੇਨ ਕੀਤਾ ਜਾਵੇ। ਔਰ ਇਸ ਸਮਾਗਮ ਦੇ ਵਿੱਚ ਸਾਰੇ ਹੀ ਦੇਸ਼ ਨਿਵਾਸੀਆਂ ਨੂੰ, ਸਾਰੇ ਹੀ ਕਪੂਰਥਲਾ ਨਿਵਾਸੀਆਂ ਨੂੰ ਆਉਣ ਦੀ ਅਪੀਲ ਵੀ ਕੀਤੀ ਜਾਂਦੀ ਆ। ਔਰ ਸਾਡੀ ਪ੍ਰਭੂ ਰਾਮ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਿ ਇਦਾਂ ਦੇ ਹੀ ਦਿਨ ਸਾਨੂੰ ਦਿਖਾਏ ਜਾਣ, ਕਿਉਂਕਿ ਆ ਜਿਹੜਾ ਸਾਡੇ ਨਾਲ ਜਿਹੜਾ ਅੱਜ ਹਜੂਮ ਚੱਲ ਰਿਹਾ ਵਾ, ਤੁਸੀਂ ਦੇਖ ਰਹੇ ਆ, ਸਾਡੇ ਨਾਲ ਹਿੰਦੂ, ਸਿੱਖ, ਮੁਸਲਿਮ ਸਾਰੇ ਹੀ ਅਸੀਂ ਨਾਲ ਇਕੱਠੇ ਹੋ ਕੇ ਚੱਲ ਰਹੇ ਆ। ਉਹ ਸਾਡੇ ਲਈ ਬਹੁਤ ਭਾਗਾਂ ਵਾਲਾ ਦਿਨ ਵਾ। ਅਸੀਂ ਸਾਰਿਆਂ ਦੇ ਰਿਣੀ ਆ ਵੀ ਜਿਹੜੇ ਸਾਡੇ ਨੂੰ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ ਔਰ ਜਿਹੜੇ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੇ ਆ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਹਿੰਦੁਸਤਾਨ 'ਚ 550 ਸਾਲ ਬਾਅਦ ਹਿੰਦੂਆਂ ਦੀ ਸੁਣੀ ਗਈ ਹੈ ਜੀ। ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ, ਸ਼ੋਭਾ ਯਾਤਰਾ ਵੀ ਕੱਢੀ ਜਾ ਰਹੀ ਹੈ?
ਸ਼ੋਭਾ ਯਾਤਰਾ ਤੁਸੀਂ ਦੇਖਿਆ ਕਿੱਦਾਂ ਕੱਢੀ ਜਾ ਰਹੀ ਹੈ, ਦੇਖੋ ਦੁਨੀਆ ਕਿੱਦਾਂ ਆਈ ਹੈ, ਠੀਕ ਹੈ ਨਾ? ਤੇ ਮਹਾਰਾਜ ਦੀ ਪੂਰੀ ਕਿਰਪਾ ਜੀ, ਪੂਰੇ ਸ਼ਹਿਰ ਦਾ ਸਹਿਯੋਗ ਹੈ, ਹਿੰਦੂ ਵਾਸਤੇ ਸਹਿਯੋਗ ਹੈ।
ਪੂਰੇ ਸ਼ਹਿਰ ਦਾ ਸਹਿਯੋਗ,
ਤੇ ਜੇ ਗੱਲ ਕਰੀਏ 22 ਤਰੀਕ ਦੇ ਵਿੱਚ ਸਿਰਫ 2 ਦਿਨ ਜਿਹੜੇ ਰਹਿ ਚੁੱਕੇ ਆ, ਕਪੂਰਥਲਾ ਦੇ ਵਿੱਚ ਕਿੱਦਾਂ ਦੇ ਪ੍ਰੋਗਰਾਮ ਰੱਖੇ ਜਾ ਰਹੇ ਆ?
ਮੈਂ ਕਿਹਾ 22 ਤਰੀਕ ਨੂੰ ਪ੍ਰੋਗਰਾਮ ਐਂਡ ਅੱਧੇ ਉੱਪਰ ਪ੍ਰੋਗਰਾਮ ਹੋਊਗਾ। 22 ਤਰੀਕ ਨੂੰ 5000 ਬੰਦੇ ਦੇ ਉੱਪਰ ਹੋਊਗਾ।
ਸਾਰੇ ਮੇਰਾ ਜੀ।
ਸਾਰੇ ਘਰ ਦੀਪਮਾਲਾ ਹੋਊਗੀ, ਠੀਕ ਆ, ਆਪਣੇ ਆਪਣੇ ਘਰ ਲਾਈਟਾਂ ਲਾਓ, ਦੀਪਮਾਲਾ ਕਰੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।